ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ live ਤਸਵੀਰਾਂ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਰਹੇ ਹਾਂ P A U show ਦੇ ਵਿੱਚ, ਜਿੱਥੇ ਕਿ ਇਸ ਟਾਈਮ ਅਸੀਂ ਪਹੁੰਚੇ ਹਾਂ Lovely garment ਦੇ ਸਟਾਲ ਤੇ, ਔਰ ਤੁਸੀਂ ਦੇਖ ਸਕਦੇ ਹੋ ਕਿ Lovely garment ਦੇ ਸਟਾਲ ਤੇ, ਜਿਹੜਾ ਕਿ ਕਿਡਸ ਵੇਅਰ ਦਾ ਇੱਕ ਸਟਾਲ ਹੈ, ਔਰ ਉਹਦੇ ਵਿੱਚ ਅੱਜ ਪੂਰੇ ਟ੍ਰੇਡਰਸ ਔਰ ਮੈਨੂਫੈਕਚਰਰਸ ਇਸ ਟਾਈਮ ਪਹੁੰਚੇ ਹੋਏ ਹੈ। ਇੱਕ ਦੂਸਰੇ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਦਿਖਾਏ ਜਾ ਰਹੇ ਹੈ ਸੈਂਪਲਸ ਕਿ ਕਿੱਦਾਂ ਦਾ ਕੀ ਕੀ ਨਵੀਂ ਨਵੀਂ ਚੀਜ਼ਾਂ ਬਣਾਈਆਂ। ਔਰ ਇਹ ਸਾਰੀਆਂ ਚੀਜ਼ਾਂ ਜਿਹੜਾ P A U ਦੇ ਵਿੱਚ ਅੱਜ ਦੂਸਰਾ ਦਿਨ ਚੱਲ ਰਿਹਾ ਹੈ, ਹਜੇ ਸ਼ੋਅ ਦਾ ਡੇਢ ਦਿਨ ਹੀ ਹੋਇਆ ਹੈ, ਔਰ ਹਾਲਾਤ ਇਦਾਂ ਦੇ ਹੈ ਕਿ ਕਈ ਅ, ਕਾਊਂਟਰਾਂ ਤੇ ਕਈ ਮੈਨੂਫੈਕਚਰਾਂ ਵੱਲੋਂ ਬੁਕਿੰਗ ਵੀ ਬੰਦ ਕਰ ਦਿੱਤੀ ਗਈ ਹੈਗੀ ਹੈ ਕਿ ਅਸੀਂ ਮਤਲਬ ਆਲਰੇਡੀ ਪੈਕਡ ਹੋ ਚੁੱਕੇ ਹਾਂ। ਸੋ ਲਵਲੀ ਜੀ ਤੋਂ ਜਾਣਦੇ ਹਾਂ ਕਿ ਕੀ ਕਹਿਣਾ ਚਾਹਣਗੇ। ਸਰ ਨਮਸਕਾਰ।
ਇਹਨਾਂ ਨੂੰ ਇਹਨਾਂ ਇਹਨਾਂ ਨੂੰ ਦਿਓ ਬੇਟਾ।
ਸਰ ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਵਰਿੰਦਰ ਸਹਿਗਲ।
ਵਰਿੰਦਰ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਹੈ?
ਮਾਹੌਲ ਬਹੁਤ ਵਧੀਆ ਜੀ।
ਜੀ।
ਜੋ ਸੋਚਿਆ ਸੀ ਉਸ ਤੋਂ ਕਈ ਗੁਣਾ ਵਧੀਆ ਸਾਨੂੰ ਐਪਰੀਸ਼ੀਏਸ਼ਨ ਮਿਲ ਰਹੀ ਹੈ।
ਜੀ
ਪਾਰਟੀਆਂ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਰਿਸਪੌਂਸ ਦੇ ਰਹੀਆਂ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਇਹ ਜਿਹੜਾ ਕਾਰਜ ਹੈ ਉਹ ਸਿੱਧ ਹੋਇਆ, ਸਕਸੈਸ ਹੋਇਆ।
ਜੀ ਜੀ, Very good.
ਸਾਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ।
ਸੋ ਯੂਥ ਨੂੰ ਵੀ ਪੁੱਛਦੇ ਹਾਂ। ਸਰ ਨਮਸਕਾਰ, ਕੀ ਕਹਿਣਾ ਚਾਹੋਗੇ?
ਨਮਸਤੇ ਜੀ।
ਪਹਿਲਾਂ ਨਾਮ ਤਾਂ ਦੱਸੋ।
ਦੇਖੋ ਜੀ, ਬਹੁਤ ਅ, ਨਾਮ ਮੇਰਾ ਯੋਗੇਸ਼ ਸਹਿਗਲ ਹੈ, Lovely ਗਾਰਮੈਂਟਸ ਤੋਂ ਹਾਂ ਮੈਂ।
ਜੀ
ਬਹੁਤ ਅੱਛਾ ਰਿਸਪੌਂਸ ਹੈ ਅੱਗੇ ਨਾਲੋਂ।
ਜੀ
ਫਸਟ ਆਫ ਆਲ ਸਾਡੇ ਕੋਲ ਹੁਣ ਪ੍ਰੋਪਰ ਸਪੇਸ ਹੈਗੀ ਹੈ ਕੰਮ ਕਰਨ ਨੂੰ, ਐਂਡ ਕਸਟਮਰ ਦਾ ਵੀ ਬਹੁਤ ਅੱਛਾ ਰਿਸਪੌਂਸ ਹੈ।
ਜੀ
ਫੁੱਟਫਾਲ ਬਹੁਤ ਵਧੀਆ, ਨਵਾਂ ਕਸਟਮਰ ਬਹੁਤ ਵਧੀਆ ਆ ਰਿਹਾ, ਪਸੰਦ ਕਰ ਰਿਹਾ ਕਸਟਮਰ ਜੋ ਨਵੀਆਂ ਚੀਜ਼ਾਂ ਬਣਾ ਰਹੇ ਆ, ਜੋ ਅਸੀਂ ਅੱਗੇ ਦੇਖ ਰਹੇ ਹਾਂ ਜਾਂ ਉਹਨਾਂ ਦਾ ਜੋ ਅਸੀਂ ਵਿਜ਼ਨ ਲੈ ਰਹੇ ਹਾਂ।
ਜੀ ਜੀ
So it's looks very good. ਬਹੁਤ ਐਪਰੀਸ਼ੀਏਬਲ ਜੌਬ ਹੈ ਮੈਨੇਜਮੈਂਟ ਵੱਲੋਂ ਵੀ।
ਜੀ
ਬਹੁਤ ਅੱਛਾ ਉਹਨਾਂ ਨੇ ਮੈਨੇਜ ਕੀਤਾ ਹਰ ਚੀਜ਼ ਨੂੰ, ਹਰ ਐਵਰੀ ਆਸਪੈਕਟ।
ਜੀ। ਕਹਿੰਦੇ ਮੈਨੇਜਮੈਂਟ ਤੁਹਾਡੀ ਆਪਣੀ ਹੋਈ ਹੈ, ਤੁਸੀਂ ਆਪਣੇ ਮੂੰਹੋਂ ਮੀਆਂ ਮਿੱਠੂ ਬਣੀ ਜਾ ਰਹੇ ਹੋ।
ਨਹੀਂ, ਮੈਂ ਨਹੀਂ ਹੈਗਾ ਜੀ। ਦੇਖੋ, ਮੈਂ- ਜੋ ਕਰਦੇ ਆ ਉਹੀ ਮੈਨੇਜਮੈਂਟ ਹੁੰਦੀ ਹੈ। ਜੇ ਮੈਂ ਉਹਨਾਂ ਦਾ ਮਤਲਬ ਕੁਝ ਵੀ ਲੱਗਦਾ ਤਾਂ that doesn't ਮੀਨ ਕਿ I am the management.
Okay,
ਜੋ ਮੈਨੇਜ ਕਰ ਰਿਹਾ, that is the management, not me.
ਮਤਲਬ ਮਤਲਬ ਘਰ 'ਚ ਹੀ ਬਾਲ ਬਾਲ ਖੇਡ ਰਹੇ ਹੋ। ਸਰ ਨਮਸਕਾਰ
ਮੈਂ ਸੁਰਿੰਦਰ ਸ਼ਰਮਾ, ਫੈਂਸੀ ਗਾਰਮੈਂਟ, ਦਾਲ ਬਾਜ਼ਾਰ ਤੋਂ।
ਜੀ, ਕੀ ਕਹਿੰਦੇ ਆ ਹੁਣ ਫੈਂਸੀ ਗਾਰਮੈਂਟ ਵਾਲੇ?
ਹਾਂਜੀ, ਸੁਪਰ ਡੁੱਪਰ ਹੈ ਸਰ, ਸੁਪਰ।
ਜੀ, ਮਤਲਬ ਤੁਸੀਂ ਸਾਰੇ ਰਲੇ ਹੋਏ ਹੋ।
ਅਸੀਂ ਤਾਂ, ਹਾਂ, ਨਹੀਂ ਨਹੀਂ, ਰਲੇ ਨਹੀਂ ਹੋਏ। ਅਸੀਂ ਤਾਂ ਆਉਣ ਵਾਲੇ ਆਪਣੀ ਜਿਹੜੀ ਇਹਨਾਂ ਦੀ ਐਗਜ਼ੀਕਿਊਟਿਵ ਬੋਡੀ ਹੈ, ਉਹਨੂੰ ਰਿਕੁਐਸਟ ਵੀ ਕਰਦੇ ਹਾਂ ਵੀ ਜਿਹੜੇ ਫੇਅਰ ਬਾਹਰ ਲੱਗਦੇ ਨੇ ਲੁਧਿਆਣੇ ਤੋਂ ਬਾਹਰ, ਉਹ ਵੀ ਨੈਕਸਟ ਟਾਈਮ ਤੋਂ ਇੱਥੇ ਲੱਗਣੇ ਚਾਹੀਦੇ ਨੇ, ਤਾਂ ਕਿ ਲੁਧਿਆਣੇ ਨੂੰ ਬਿਜ਼ਨਸ ਮਿਲੇ, ਲੁਧਿਆਣੇ ਨੂੰ ਕੰਮਕਾਰ ਮਿਲੇ।
ਜੀ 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 ਜੀ
ਜਿਹੜੀ ਇੱਥੇ ਮੰਦਾ ਪਿਆ ਹੋਇਆ, ਉਹ ਮੰਦਾ ਲੁਧਿਆਣੇ ਕਿਤੇ ਨਜ਼ਰ ਨਾ ਆਵੇ।
ਹੂੰ ਜੀ ਜੀ।
ਸਾਡੀ ਬੈਸਟ ਵਿਸ਼ੇਸ ਇਹਨਾਂ ਨਾਲ ਨੇ। ਹਰ ਪੱਖੋਂ ਇਹਨਾਂ ਦਾ ਕੰਮ ਸਿਸਟਮ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ
ਫੈਂਸੀ ਗਾਰਮੈਂਟ ਵਾਲੇ ਤਾਂ ਕਦੀ ਮੰਨਦੇ ਹੀ ਨਹੀਂ ਕਿ ਮੰਦਾ ਹੁੰਦਾ।
ਹੈ। ਨਹੀਂ, ਇਸ ਵਾਰ ਤਾਂ ਮੰਦਾ ਬਹੁਤ ਹੈ।
ਫੈਂਸੀ ਗਾਰਮੈਂਟ ਵਾਲੇ ਸ਼ਰਮਾ ਜੀ ਸਾਨੂੰ ਕਹਿੰਦੇ ਮਿਲਦੇ ਆ, ਉਹ ਕਹਿੰਦੇ ਕੋਈ ਮੰਦਾ ਨਹੀਂ ਹੁੰਦਾ।
ਉਹ ਕਹਿੰਦੇ ਨਾ, ਉਹ ਉਦੋਂ ਕਹਿ ਰਹੇ ਸੀ ਭਾਈ ਸਾਹਿਬ, ਕਹਿੰਦਾ ਗੋਲੀ ਮਾਰੋ ਸਿੱਧੀ ਦੂਜੇ ਪਾਸੇ ਜਾ ਕੇ ਲੱਗਦੀ, ਬੰਦਾ ਨਜ਼ਰ ਨਹੀਂ ਆਉਂਦਾ, ਕੋਈ ਫੱਟੜ ਹੀ ਨਹੀਂ ਹੁੰਦਾ ਕੋਈ ਰਸਤੇ 'ਚ।
ਅੱਛਾ, ਉਹ ਦਾਲ ਬਾਜ਼ਾਰ ਦੀ ਗੱਲ ਕਰ ਰਹੇ ਸੀ।
ਹਾਂ, ਇਸ ਕਰਕੇ ਇੱਥੇ ਕੰਮ ਨਹੀਂ ਹੈਗਾ ਕੋਈ ਵੀ, ਵਿਹਲੇ ਬੈਠੇ ਪਿਛਲੇ ਪੰਜ ਮਹੀਨੇ ਤੋਂ।
ਓਕੇ ਇਨ ਜੀ ਜੀ
ਹੁਣ ਸਾਨੂੰ ਉਮੀਦ ਥੋੜੀ ਜਗੀ ਹੈ, ਸ਼ਾਇਦ ਇਹਦੇ ਨਾਲ ਸਾਡੀ ਕੋਈ ਤਰੱਕੀ ਹੋ ਜਾਵੇ।
ਜੀ। ਸੋ ਕੀ ਕਹੋਗੇ ਧਵਨ ਸਾਹਿਬ?
ਮੈਂ ਤਾਂ ਜਿਹੜੀ ਹੈ ਕਮੇਟੀ ਹੈ, ਮੈਂ ਉਹਨਾਂ ਨੂੰ ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ।
ਜੀ ਜੀ ਜੀ
ਇਹਨਾਂ ਨੇ ਕਲਕੱਤਾ, ਬੰਬੇ, ਦਿੱਲੀ, ਪ੍ਰਗਤੀ ਮੈਦਾਨ ਸਾਰੇ ਨੂੰ ਪਛਾੜ ਕੇ ਵੀ ਇੱਕ ਨਵੀਂ ਚੀਜ਼ ਕ੍ਰੀਏਟ ਕਰਤੀ ਹੈ।
ਜੀ
ਇਹ ਲੁਧਿਆਣੇ ਦੀ ਇੱਕ ਪਛਾਣ ਬਣ ਗਈ ਹੈ ਹੋਜਰੀ ਇੰਡਸਟਰੀ ਦੀ, ਜੋ ਪਹਿਲੇ ਹੁੰਦੀ ਸੀ, ਹੁਣ ਉਹਨੂੰ ਦੁਬਾਰਾ ਮੂਵ ਕਰ ਰਹੀ ਹੈ।
ਜੀ ਵੈਰੀ ਜੀ
ਬਹੁਤ ਹੀ ਅੱਛਾ ਕੰਮ ਕੀਤਾ ਉਹਨਾਂ ਨੇ ਔਰ ਦੇਖ ਕੇ ਇੰਨਾ ਅੱਛਾ ਲੱਗ ਰਿਹਾ ਔਰ ਕਸਟਮਰ ਦੀ ਫੁੱਟਫਾਲ ਬਹੁਤ ਅੱਛੀ ਹੈ।
ਜੀ ਜੀ ਜੀ
ਮੈਂ ਸਾਰੇ ਹੀ ਜਿੰਨਿਆਂ ਨੇ ਇੱਥੇ ਪਾਰਟਿਸਿਪੇਟ ਕੀਤਾ, ਮੈਂ ਉਹਨਾਂ ਨੂੰ ਮੁਬਾਰਕਾਂ ਦਿੰਦਾ ਤੇ ਉਹਨਾਂ ਨੂੰ ਵਿਸ਼ੇਸ਼ ਦਿੰਦਾ ਕਿ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਹੋਵੇ ਤੇ ਆਉਣ ਵਾਲੇ ਟਾਈਮ 'ਚ ਲੁਧਿਆਣੇ 'ਚ ਇਦਾਂ ਦੀ ਐਗਜ਼ੀਬਿਸ਼ਨ ਲੱਗਦੀਆਂ ਰਹਿਣ।
ਜੀ ਵੈਰੀ ਗੁੱਡ। ਜੀ, ਕੀ ਕਹੋਗੇ ਸਰ?
ਬਲਵਿੰਦਰ ਸਿੰਘ, ਗੁਰੂ ਨਾਨਕ ਟ੍ਰੇਡਰਸ ਤੋਂ ਜੀ।
ਜੀ
ਇਹ ਜੋ ਅਰੇਂਜਮੈਂਟ ਐਲ ਆਰ ਜੀ ਐਮ ਨੇ ਕੀਤਾ ਹੈ, ਬਹੁਤ ਹੀ ਵਧੀਆ ਕੀਤਾ ਹੈ।
ਜੀ
ਸਾਡੇ ਟ੍ਰੇਡਰਾਂ ਵਾਸਤੇ ਵੀ ਇੱਕ ਬਹੁਤ ਫਾਇਦੇ ਵਾਲੀ ਗੱਲ ਹੈ। ਅਸੀਂ ਜਿੰਨੇ ਵੀ ਗਾਹਕ ਹੈ, ਇੱਥੇ ਲਿਆ ਕੇ ਸਾਰੇ ਅੰਡਰ ਵਨ ਰੂਫ, ਇੱਥੇ ਚਾਰ ਸੌ ਪੰਜ ਸੌ ਤੋਂ ਵੱਧ ਬ੍ਰਾਂਡ ਇੱਥੇ ਮਿਲ ਰਹੇ ਹੈ।
ਜੀ ਜੀ ਜੀ,
ਮੈਂ ਸਾਰੇ ਜਿੰਨੇ ਪ੍ਰਬੰਧਕ ਹੈ, ਉਹਨਾਂ ਨੂੰ ਇਸ ਗੱਲ ਵਾਸਤੇ ਵਧਾਈ ਦਿੰਦਾ, ਅੱਗੋਂ ਚਾਹੁੰਦਾ ਕਿ ਇਸ ਤੋਂ ਵਧੀਆ ਅਰੇਂਜਮੈਂਟ ਕਰ ਸਕਣ। Thank you very much.
thank you. So ਲਗਾਤਾਰ ਇੱਥੇ ਹੋਰ ਜਿਹੜਾ ਅ, ਬਾਹਰੋਂ ਗਾਹਕ ਆਏ ਹੋਏ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ ਨਮਸਕਾਰ।
नमस्कार सर।
सर, कैसे हैं आप?
बहुत बढ़िया सर।
आपका शुभ नाम?
जितेंद्र सिंगल।
अरे जितेंद्र सिंगल जी, कैसे हैं?
बहुत बढ़िया, पहले भी मिले हैं ना सर।
हाँ जी, मिले हैं सर। सर, क्या कहना चाहोगे?
ए, बढ़िया, आपके फेयर बढ़िया तरीके से लगी है और अच्छा लगा जैसा।
अच्छा, कहाँ से हैं आप?
और ए, बुलंदशहर यूपी।
यूपी से। अरे वाह, यूपी वाले तो दिलदार आदमी होते हैं। तो क्या क्या कह रहे हो, कैसा प्रोडक्ट कैसे बनाया इन्होंने?
नहीं नहीं सर, प्रोडक्ट बढ़िया बनाया, इनका नाम पूरा पहले से बढ़िया है।
हाँ जी, और शो भी और अच्छा लग गया इस बार तो, है ना?
हाँ, शो भी अच्छा है।
तो आप खुश हैं?
हम्म। हाँ जी, हाँ जी, बिल्कुल बिल्कुल।
ठीक है जी, तो खुश थोड़ा मुस्कुराइए तो सही, आप लुधियाना में है।
नहीं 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 सर, मुस्कुराने नहीं, बढ़िया शो है जी, बढ़िया भाई।
बढ़िया शो है, मजा आ रहा है।
हाँ जी, हाँ जी। हाँ जी, हाँ जी।
ठीक है, डिस्काउंट डिस्काउंट दे रहे हैं ये?
हाँ, ये तो पहले से देते हैं, लुधियाने वाले खूब डिस्काउंट देते हैं।
पहले से ही देते हैं लुधियाना वाले।
हाँ जी, हाँ जी।
अच्छा ਚਲੋ ਠੀਕ ਹੈ, ਧੰਨਵਾਦ ਸਰ। ਸੋ live ਤਸਵੀਰਾਂ ਤੁਸੀਂ ਦੇਖ ਰਹੇ ਹੋ Lovely garments ਦੇ ਸਟਾਲ ਤੋਂ। ਅਸੀਂ ਤੁਹਾਨੂੰ ਇੱਥੇ ਟ੍ਰੇਡਰਸ ਨਾਲ ਵੀ ਗੱਲਬਾਤ ਕਰਵਾਈ, ਮੈਨੂਫੈਕਚਰਰ ਨਾਲ ਵੀ ਗੱਲਬਾਤ ਕਰਾਈ ਔਰ ਯੂਪੀ ਤੋਂ ਆਏ ਹੋਏ ਸਾਡੇ ਖਾਸ ਜਿਹੜੇ ਕਸਟਮਰ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਈ। ਸੋ live ਤਸਵੀਰਾਂ ਤੁਸੀਂ ਦੇਖਿਆ ਕਿ ਕਿੱਦਾਂ ਦਾ ਮਾਹੌਲ ਹੈ। ਡੇਢ ਦਿਨ ਹੋ ਚੁੱਕਾ ਹੈ, ਫਰੈਂਡਲੀ ਐਟਮੋਸਫੇਅਰ 'ਚ ਇਸ ਟਾਈਮ ਕੰਮ ਚੱਲ ਰਿਹਾ। ਸੋ ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।